ਭਾਰਤ ਪਾਕਿਸਤਾਨ ਸਰਹੱਦ ਤੇ ਵਧੇ ਤਣਾਅ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਰਾਤ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਨਵਾਂਸ਼ਹਿਰ ਵਿੱਚ ਮੁਕੰਮਲ ਤੌਰ ਤੇ ਲਾਈਟਾਂ ਬੰਦ ਰੱਖ ਕੇ ਬਲੈਕਆਊਟ ਮੌਕ ਡਰਿੱਲ ਕੀਤੀ ਜਾਵੇਗੀ, ਜਿਸ ਦੌਰਾਨ ਇੱਕ ਘੰਟੇ ਲਈ ਬਿਜਲੀ ਪੂਰਨ ਤੌਰ ਤੇ ਬੰਦ ਰੱਖੀ ਜਾਵੇਗੀ। ਡਿਪਟੀ ਕਮਿਸ਼ਨਰ ਅਤੇ ਐਸਐਸਪੀ ਮਹਿਤਾਬ ਸਿੰਘ ਨੇ ਕਿਹਾ ਕਿ ਇਸ ਬਲੈਕਆਊਟ ਮੌਕ ਡਰਿੱਲ ਵਿੱਚ ਲੋਕਾਂ ਦਾ ਸਹਿਯੋਗ ਬਹੁਤ ਹੀ ਜ਼ਰੂਰੀ ਹੈ। ਉਨ੍ਹਾਂ ਕਿਹਾ ਕਿ ਰਾਤ ਕਰੀਬ ਅੱਠ ਵਜੇ ਦੇ ਸਾਇਰਨ ਹੂਟਰ ਵੱਜਣ ਦੇ ਨਾਲ-ਨਾਲ ਧਾਰਮਿਕ ਥਾਵਾਂ ਤੋਂ ਸਪੀਕਰਾਂ ਰਾਹੀਂ ਲਾਈਟਾਂ ਅਤੇ ਕਿਸੇ ਵੀ ਤਰ੍ਹਾਂ ਦੀ ਰੌਸ਼ਨੀ ਨਾ ਕਰਨ ਦੀ ਅਪੀਲ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਲੋਕਾਂ ਨੂੰ ਕਿਸੇ ਵੀ ਪੱਖੋਂ ਘਬਰਾਉਣ ਜਾਂ ਸਹਿਮ ਰੱਖਣ ਦੀ ਜ਼ਰੂਰਤ ਨਹੀਂ, ਕਿਉਂਕਿ ਬਲੈਕਆਊਟ ਮੌਕ ਡਰਿੱਲ ਸਿਰਫ ਇੱਕ ਤਿਆਰੀ ਵਜੋਂ ਪ੍ਰਕਿਰਿਆ ਹੈ।
ਮੈਂ ਅੱਜ ਅ, ਨਵਾਂ ਸ਼ਹਿਰ ਅ, ਦੇ ਸਾਰੇ ਜਿਹੜੇ ਨਾਗਰਿਕ ਹੈਗੇ ਨੇ, ਸਿਟੀਜ਼ਨ ਹੈਗੇ ਨੇ, ਉਹਨਾਂ ਨੂੰ ਅ, ਇੱਕ ਸੁਨੇਹਾ ਦੇਣਾ ਚਾਹੁੰਦਾ ਹੈਗਾ ਕਿ ਸਾਡੇ ਕੋਲ ਜੋ ਇਸ ਵੇਲੇ ਬਾਰਡਰ ਦੇ ਉੱਤੇ ਜੋ ਸਿਚੁਏਸ਼ਨ ਬਣੀ ਹੋਈ ਹੈਗੀ ਹੈ ਅ, ਪੜੋਸੀ ਮੁਲਕ ਦੇ ਨਾਲ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਹੈਗੀ ਹੈ ਆਪਣੀ ਇੱਕ ਮੌਕ ਡਰਿਲ ਅੱਜ ਅ, ਮਿਤੀ ਸੱਤ ਤਰੀਕ ਨੂੰ ਕਰਨੀ ਹੈਗੀ ਹੈ। ਅ, ਸ਼ਾਮੀ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਇੱਕ ਘੰਟੇ ਦੇ ਲਈ ਜੋ ਹੈ ਅਸੀਂ ਇੱਕ ਬਲੈਕ ਆਊਟ ਦੀ ਮੌਕ ਡਰਿਲ ਕਰਾਂਗੇ। ਇਹਦੇ ਵਿੱਚ ਅਸੀਂ ਅ, ਕਿਸੇ ਤਰੀਕੇ ਦੇ ਵੀ ਹਵਾਈ ਹਮਲੇ ਤੋਂ ਬਚਣ ਦੇ ਲਈ ਰਾਤ ਵੇਲੇ ਇੱਕ ਨਾਗਰਿਕ ਦੇ ਤੌਰ ਤੇ ਸਾਡੀ ਕੀ ਜ਼ਿੰਮੇਵਾਰੀ ਹੈ, ਅਸੀਂ ਉਹਦੇ ਬਾਰੇ ਜਿਹੜਾ ਹੈਗਾ ਆਪਣੇ ਆਪ ਨੂੰ ਇੱਕ ਵਾਰੀ ਅ, ਦਰੁਸਤ ਕਰਨਾ ਹੈਗਾ। ਬਲੈਕ ਆਊਟ ਦੇ ਵਿੱਚ ਅ, ਜੋ ਸਾਡੇ ਕੋਲ ਅ, ਲਾਈਟਾਂ ਹੈਗੀਆਂ ਨੇ, ਕਿਸੇ ਤਰੀਕੇ ਦੀ ਵੀ ਕੋਈ ਰੋਸ਼ਨੀ ਵਾਲੀ ਚੀਜ਼ ਹੈ, ਭਾਵੇਂ ਉਹ ਬੱਲਬ ਹੈ, ਟਿਊਬਸ ਨੇ ਜਾਂ ਅ, ਕੋਈ ਮੋਮਬੱਤੀ ਹੈਗੀ ਹੈ, ਮਾਚਿਸ ਹੈਗੀ ਹੈ ਜਾਂ ਕਿਸੇ ਤਰੀਕੇ ਦੀ ਵੀ ਕੋਈ ਅ, ਅੱਗ ਲਗਾ ਕੇ ਜੇ ਰੋਸ਼ਨੀ ਕੀਤੀ ਜਾ ਸਕਦੀ ਹੈ, ਉਹ ਸਾਰੀਆਂ ਚੀਜ਼ਾਂ ਦੀ ਜਿਹੜੀ ਹੈਗੀ ਹੈ ਉਹ ਇੱਕ ਘੰਟੇ ਦੇ ਲਈ ਮਨਾਹੀ ਹੋਏਗੀ। ਅ, ਸਾਰੇ ਅ, ਸ਼ਹਿਰੀ ਨਿਵਾਸੀਆਂ ਨੂੰ ਥਰੂ ਸਾਇਰਨ, ਥਰੂ ਹੂਟਰ ਜਾਂ ਲਾਗੇ ਤਾਗੇ ਦੀ ਜੋ ਅਨਾਉਂਸਮੈਂਟ ਦੇ ਸਿਸਟਮ ਹੈਗੇ ਨੇ, ਕੋਈ ਮੰਦਿਰ, ਗੁਰਦੁਆਰੇ, ਉੱਥੋਂ ਇੱਕ ਅਨਾਉਂਸਮੈਂਟ ਹੋਏਗੀ ਕਿ ਆਣੇ ਵਾਲੇ ਪੰਜ ਮਿੰਟ ਦੇ ਅੰਦਰ ਅੰਦਰ ਜਿਹੜਾ ਹੈਗਾ ਹੈ, ਪੂਰੇ ਸ਼ਹਿਰ ਦੇ ਵਿੱਚ ਆਪਾਂ ਆਪਣੀ ਬਿਜਲੀ ਜਿਹੜੀ ਹੈਗੀ ਹੈ ਉਹਨੂੰ ਬੰਦ ਕਰ ਦੇਣਾ ਹੈਗਾ ਹੈ। ਕੋਈ ਇਨਵਰਟਰ, ਕੋਈ ਜਨਰੇਟਰ, ਉਹਦੇ ਤੇ ਕਿਸੇ ਤਰੀਕੇ ਦੀ ਵੀ ਕੋਈ ਰੋਸ਼ਨੀ ਵਾਲੀ ਚੀਜ਼ ਆਪਾਂ ਨਹੀਂ ਚਲਾਣੀ। ਨਾਰਮਲ ਪੱਖੇ ਜਿਹੜੇ ਹੈਗੇ ਨੇ ਉਹ ਆਪਾਂ ਚਾਲੂ ਰੱਖ ਸਕਨੇ ਹੈਗੇ ਆ। ਆਪਣੇ ਅਸੀਂ ਦਰਵਾਜ਼ੇ, ਖਿੜਕੀਆਂ, ਪਰਦੇ ਵਗੈਰਾ ਸਭ ਲਗਾ ਲੈਣੇ ਨੇ ਤਾਂ ਕਿ ਕਿਸੇ ਤਰੀਕੇ ਦੀ ਵੀ ਕੋਈ ਰੋਸ਼ਨੀ ਬਾਹਰ ਨਾ ਆਵੇ। ਅਹ ਉੱਪਰੋਂ ਆਸਮਾਨ ਚੋਂ ਦੇਖਣ ਦੇ ਵਿੱਚ ਕਿਸੇ ਤਰੀਕੇ ਦੀ ਵੀ ਕਿਸੇ ਹੇਠਾਂ ਕੋਈ ਆਬਾਦੀ ਹੋਣ ਦਾ ਕੋਈ ਰੋਸ਼ਨੀ ਦੇ ਪੱਖੋਂ ਅਹ ਕੋਈ ਅਹ ਸੁਨੇਹਾ ਨਾ ਉੱਪਰ ਜਾਵੇ, ਤਾਂ ਜੋ ਕਿ ਅਹ ਕਿਸੇ ਤਰੀਕੇ ਦੇ ਵੀ ਹਵਾਈ ਹਮਲੇ ਤੋਂ ਬਚਿਆ ਜਾ ਸਕੇ। ਸੋ ਇਹ ਪੂਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹ ਇੱਕ ਘੰਟੇ ਦੇ ਲਈ ਚੱਲੇਗੀ। ਇੱਕ ਘੰਟੇ ਬਾਅਦ ਨੌਂ ਵਜੇ ਦੇ ਦੌਰਾਨ ਦੁਬਾਰਾ ਜਿਹੜਾ ਹੈਗਾ ਹੈ, ਹੂਟਰ ਜਾਂ ਸਾਇਰਨ ਜਾਂ ਕਿਸੇ ਤਰੀਕੇ ਦੀ ਜੋ ਅਨਾਉਂਸਮੈਂਟ ਹੈਗੀ ਹੈ ਤੁਹਾਡੇ ਅੜੋਸ ਪੜੋਸ ਚੋਂ ਕਿਸੇ ਗੁਰਦੁਆਰੇ, ਮੰਦਿਰ, ਮਸਜਿਦ, ਉੱਥੇ ਤੁਹਾਨੂੰ ਸੁਣਾਈ ਦੇਗੀ, ਜੋ ਇਸ ਚੀਜ਼ ਦਾ ਸੁਨੇਹਾ ਹੋਏਗਾ ਕਿ ਹਾਂਜੀ, ਜਿਹੜਾ ਬਲੈਕ ਆਊਟ ਦੀ ਐਕਸਰਸਾਈਜ਼ ਸੀਗੀ ਉਹ ਓਵਰ ਹੋ ਚੁੱਕੀ ਹੈ ਤੇ ਹੁਣ ਅਸੀਂ ਜਿਹੜੀ ਹੈਗੀ ਹੈ ਆਪਣੀ ਲਾਈਟਾਂ ਬਾਲ ਸਕਨੇ ਹੈਗੇ ਆ ਤੇ ਆਪਾਂ ਨਾਰਮਲ ਤਰੀਕੇ ਨਾਲ ਰਹਿ ਸਕਨੇ ਹਾਂ। ਇਸ ਦੌਰਾਨ ਆਪਾਂ ਬਾਹਰ ਵੀ ਨਹੀਂ ਨਿਕਲਣਾ। ਕਿਸੇ ਤਰੀਕੇ ਦੀ ਕੋਈ ਸਕੂਟਰ, ਮੋਟਰਸਾਈਕਲ, ਕੋਈ ਗੱਡੀ, ਕੁਝ ਵੀ ਲੈ ਕੇ ਆਪਾਂ ਬਾਹਰ ਸੜਕਾਂ ਤੇ ਨਹੀਂ ਨਿਕਲਣਾ। ਓਬਵੀਅਸਲੀ ਅਨਲੈਸ ਜੇ ਕੋਈ ਬਹੁਤ ਮੈਡੀਕਲ ਐਮਰਜੈਂਸੀ ਹੈਗੀ ਹੈ ਤੇ ਉਹਦੇ ਵਿੱਚ ਕੋਈ ਮਨਾਹੀ ਨਹੀਂ ਹੈਗੀ। ਸਾਡੇ ਹਸਪੀਟਲ ਵਗੈਰਾ ਸਭ ਓਪਨ ਰਹਿਣਗੇ। ਅਹ ਤੇ ਇਹ ਜੋ ਅੱਜ ਅਸੀਂ ਐਕਸਰਸਾਈਜ਼ ਕਰਨੀ ਹੈ, ਇਹ ਸਿਰਫ ਇੱਕ ਮੌਕ ਡਰਿਲ ਹੈ। ਕਿਸੇ ਤਰੀਕੇ ਦੀ ਵੀ ਕੋਈ ਘਬਰਾਉਣ ਦੀ ਇਹਦੇ ਵਿੱਚ ਕੋਈ ਲੋੜ ਨਹੀਂ ਹੈਗੀ, ਕੋਈ ਘਬਰਾਉਣ ਵਾਲੀ ਗੱਲ ਵੀ ਨਹੀਂ ਹੈਗੀ। ਆਪਾਂ ਸਿਰਫ ਆਪਣੀ ਤਿਆਰੀ ਨੂੰ ਤੇ ਆਪਣੇ ਆਪ ਨੂੰ ਪੁਖਤਾ ਕਰਨਾ ਹੈਗਾ ਕਿਸੇ ਤਰੀਕੇ ਦੀ ਵੀ ਮੰਦਭਾਗੀ ਸਿਚੁਏਸ਼ਨ ਤੋਂ ਨਿਕਲਣ ਦੇ ਲਈ।